ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਦੇਖ ਰਹੇ ਹਾਂ ਸਾਰੇ ਮਜ਼ਦੂਰ ਵੀਰ, ਗੜੱਦੀ ਪਿੰਡ ਤੋਂ ਮੇਰੀਆਂ ਭੈਣਾਂ, ਜਿਨ੍ਹਾਂ ਦੇ ਇਹ ਸੁਪਨੇ ਹਨ ਵੀ ਅਸੀਂ ਵੀ ਕਿਸੇ ਟਾਈਮ ਗੱਡੀ 'ਚ ਘੁੰਮੀਏ, ਸਾਡੇ ਬੱਚੇ ਵੀ ਚੰਗੇ ਆਫੀਸਰ, ਚੰਗੇ ਲੀਡਰਜ਼ ਤੇ ਚੰਗੇ ਵਿਦਵਾਨ ਬਣਨ। ਸੋ ਮੈਂ ਲੰਘ ਰਿਹਾ ਸੀ ਬੁਢਲਾਡੇ ਹਲਕੇ ਦੇ, ਅੱਜ ਕਾਫੀ ਪ੍ਰੋਗਰਾਮ ਦਿੱਤੇ ਹੋਏ ਸੀ, ਭੈਣਾਂ ਝੋਨਾ ਲਾ ਰਹੀਆਂ ਸੀ। ਆਹ ਦੇਖ ਲਓ ਤੁਸੀਂ, ਇਸ ਖੇਤ ਦੇ ਵਿੱਚੋਂ ਇਹਨਾਂ ਨੂੰ ਮੈਂ ਕੱਢ ਕੇ ਲਿਆਇਆ। ਇਹ ਖੇਤ ਦੇ ਵਿੱਚ ਇਹ ਝੋਨਾ ਲਾ ਰਹੇ ਸੀ। ਸੋ ਇਹਨਾਂ ਦੇ ਵਿੱਚ ਇੱਕ ਬੱਚੀ ਆ ਜਿਹੜੀ ਤੁਹਾਡੇ ਸਾਹਮਣੇ ਦੇਖ ਰਹੇ ਹੋ, ਉਹ ਆਪਣਾ ਨਾਮ ਸਾਰਾ ਕੁਝ ਤੁਹਾਨੂੰ ਦੱਸ ਦੇਵੇਗੀ। ਉਹਨੇ BA ਕੀਤੀ ਹੋਈ ਹੈ ਤੇ ਨਾਲ ITI ਦੇ ਵਿੱਚ ਵੀ ਕੋਈ ਉਹਨਾਂ ਦਾ ਕੋਰਸ ਚੱਲ ਰਿਹਾ। ਉਹਨੂੰ ਕਿਉਂ ਮਜ਼ਦੂਰੀ ਕਰਨੀ ਪਈ ਹੈ, ਜਦ ਕਿ ਜ਼ਿਆਦਾ ਜ਼ਮੀਨਾਂ ਵਾਲਿਆਂ ਦੇ ਬੱਚੇ ਜਿਹੜੇ BA ਕਰਦੇ ਨੇ, ਉਹ ਤਾਂ ਗੱਡੀਆਂ 'ਚ ਘੁੰਮਦੇ ਫਿਰਦੇ ਨੇ। ਜਿਹੜੇ ਆਫੀਸਰਾਂ ਦੇ ਬੱਚੇ ਨੇ, ਉਹ ਵੀ ਗੱਡੀਆਂ 'ਚ ਘੁੰਮਦੇ ਫਿਰਦੇ ਨੇ, ਉਹਨਾਂ ਨੂੰ ਸੂਰਜ ਚੜ੍ਹਦੇ ਦਾ ਜਾਂ ਛੁਪਦੇ ਦਾ ਪਤਾ ਨਹੀਂ ਲੱਗਦਾ। ਪਰ ਭੈਣ ਨੂੰ ਤੁਸੀਂ ਆਪ ਹੀ ਪੁੱਛ ਸਕਦੇ ਹੋ, ਦੱਸਣਗੇ ਉਹ ਸਕਰੀਨ ਤੇ, ਉਹਨਾਂ ਨੂੰ ਦਿਹਾੜੀਆਂ ਕਿਉਂ ਕਰਨੀਆਂ ਪੈ ਰਹੀਆਂ ਨੇ, ਉਹਨਾਂ ਦੇ ਘਰ ਦੇ ਆਰਥਿਕ ਹਾਲਾਤ ਕੀ ਨੇ। ਸੋ ਮੈਂ ਭੈਣ ਜੀਆਂ ਨੂੰ ਕਹੂੰਗਾ, ਸਾਰਿਆਂ ਤੋਂ ਪਹਿਲਾਂ ਤਾਂ ਭੈਣ ਜੀ ਦੱਸਣ ਆਪਣਾ ਨਾਮ।
ਠੀਕ ਹੈ। ਨਾਮ ਮੇਰਾ ਕਰਮਜੀਤ ਕੌਰ, ਪਿੰਡ ਗੜੱਦੀ, ਪਿਤਾ ਦਾ ਨਾਮ ਬੱਗਾ ਸਿੰਘ ਆ। ਆਹੀ ਹੈ ਜੀ ਬਸ ਵੀ ਸਟੱਡੀ ਦਾ ਮੇਨ ਕੀ ਮਕਸਦ ਰੌਲਾ ਪੈਂਦਾ ਗਾ ਜੀ, ਪੈਸੇ ਦੀ ਦਿੱਕਤ ਆਉਂਦੀ ਹੈ ਜੀ, ਤਾਂ ਹੀ ਕਰਕੇ ਵੀ ਅੱਗੇ ਸਟੱਡੀ ਕਰਨੀ ਔਖੀ ਹੋ ਜਾਂਦੀ ਹੈਗੀ। ਐਡਮਿਸ਼ਨ ਤਾਂ ਅੱਗੇ ਪਟਿਆਲੇ ਲੈਣੀ ਸੀਗੀ, ਪਰ ਉੱਥੇ ਫੀਸਾਂ ਬਹੁਤ ਜ਼ਿਆਦਾ ਨੇ ਗੀ, ਜਿਸ ਕਰਕੇ ਉੱਥੇ ਐਡਮਿਸ਼ਨ ਨਹੀਂ ਲੈਤੀ ਗਈ। ਤੇ ਬਾਕੀ ਸੀਟਾਂ ਦੀ ਦਿੱਕਤ ਹੋ ਜਾਂਦੀ ਹੈ, ਸੀਟਾਂ ਬਹੁਤ ਘੱਟ ਮਿਲਦੀਆਂ ਨੇਗੀਆਂ ਐਸਸੀ ਬੱਚਿਆਂ ਨੂੰ ਜੀ। ਤੇ ਬਾਕੀ ਮੇਨ ਰੌਲਾ ਤਾਂ ਸਾਰਾ ਪੈਸੇ ਦਾ ਹੀ ਹੁੰਦਾ ਗਾ ਜੀ, ਜਦੋਂ ਕਿ ਹੁਣ ਜੀ ਤਾਂ ਸਾਰਿਆਂ ਦਾ ਹੀ ਕਰਦਾ ਜੀ ਵੱਡੀ ਗੱਡੀ ਹੋਵੇ ਜੀ, ਵੱਡਾ ਘਰ ਹੋਵੇ, ਪਰ ਮੇਨ ਦਿੱਕਤ ਪੈਸਾ ਲਾਉਂਦਾ ਜੀ, ਸਾਰੇ ਕਿਤੇ ਪੈਸਾ ਮਾਰਦਾ ਗਾ ਜੀ। ਨਹੀਂ ਅੱਜ ਸਾਨੂੰ ਇੱਥੇ ਤੁਹਾਨੂੰ ਪਤਾ ਹੈਗਾ ਵੀ ਅਸੀਂ ਜੀਰੀ ਲਾ ਰਹੇ ਹਾਂ ਜੀ, ਨਾ ਲਾਉਣੀ ਪੈਂਦੀ ਆ ਕੀ ਜੇ ਸਾਡੇ ਕੋਲ ਜੌਬ ਦਾ ਹੁੰਦਾ। ਏਜ ਮੇਰੀ 22 ਸਾਲ ਹੋ ਚੁੱਕੀ ਹੈ ਤੇ BA ਮੈਂ ਕਰ ਰੱਖਿਆ ਜੀ, ITI ਵਿੱਚ ਮੇਰਾ ਕੋਰਸ ਚੱਲ ਰਿਹਾ ਮਸ਼ੀਨਿਸਟ ਦਾ ਜੀ। ਤੇ ਬਾਕੀ ਆਹੀ ਹੈਗਾ ਜੀ, ਸਾਰੇ ਨਾਲ ਦੇ ਵੀ ਮੇਰੇ ਲਗਭਗ ਸਾਡੇ ਪਿੰਡ ਦੇ ਜਿੰਨੇ ਵੀ ਬੱਚੇ ਆ ਜੀ, ਹਾਲੇ ਤੱਕ ਸਾਰੇ ਆਹੀ ਕੰਮ ਕਰ ਰਹੇ ਜੀ, ਝੋਨਾ ਹੀ ਲਾ ਰਹੇ ਆ ਜੀ ਅਸੀਂ ਤਾਂ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਤੁਹਾਡੀ ਪੈਸੇ ਨਾ ਹੋਣ ਕਰਕੇ ਇੱਕ ਤਾਂ ਫੀਸ ਨਹੀਂ ਭਰ ਸਕੇ ਤੁਸੀਂ।
ਹਾਂਜੀ, ਮੇਨ ਦਿੱਕਤ ਫੀਸ ਦੀ ਲੱਗੀ ਹੋਈ। ਉੱਥੇ ਫੀਸ ਆਪਣਾ ਲਗਭਗ ਜਿਹੜਾ ਆਪਣਾ ਕੋਰਸ ਸੀ ਉਹ 40 ਤੋਂ 45 ਹਜ਼ਾਰ ਰੁਪਇਆ ਫੀਸ ਸੀਗੀ ਜੀ। ਤੇ ਇੰਨੇ ਵਾਲੇ ਘਰ ਦੇ ਦੀ ਔਕਾਤ ਨਹੀਂ ਹੈਗੀ ਵੀ ਇੰਨੀ ਫੀਸ ਭਰ ਸਕਣ ਜੀ। ਜਿੰਨਾ ਕੁ ਮਤਲਬ ਕਿ ਉਹ ਕਮਾਉਂਦੇ ਆ ਜੀ, ਓਨਾ ਕੁ ਘਰ ਦਾ ਰੁਜ਼ਗਾਰ ਹੀ ਚੱਲਦਾ ਜੀ, ਘਰ ਦਾ ਗੁਜ਼ਾਰਾ ਹੀ ਹੁੰਦਾ ਜੀ ਓਨੇ 'ਚ ਹੀ।
ਤੁਹਾਡੇ ਪਿਤਾ ਸ਼੍ਰੀ ਵੀ ਮਜ਼ਦੂਰੀ ਕਰਦੇ ਨੇ?
ਹਾਂਜੀ, ਹਾਂਜੀ, ਮਜ਼ਦੂਰੀ ਕਰਦੇ ਆ ਜੀ, ਆਹੀ ਕੁਛ ਆ ਜੀ ਸਾਰਾ ਕੁਛ ਹੀ।
ਬ੍ਰਦਰ ਛੋਟਾ ਜੀ, ਸਿਸਟਰ ਵੀ ਛੋਟੀ ਹੈ ਜੀ, ਆਪਾਂ ਹੀ ਵੱਡੇ ਹੈਗੇ ਜੀ ਹਾਲੇ।
ਸੋ ਮੈਂ ਦੇਸਾਂ ਤੇ ਵਿਦੇਸਾਂ ਵਿੱਚ ਬੈਠੇ ਗੁਰਸਿੱਖ ਵੀਰਾਂ ਨੂੰ ਵੀ ਕਹੂੰਗਾ, ਇਸ ਭੈਣ ਦਾ ਨੰਬਰ ਵੀ ਮੈਂ ਸਕਰੀਨ ਦੇ ਉੱਪਰ ਦੇਊਂਗਾ। ਇਹਦੇ ਲਈ ਮੈਂ ਸਪੈਸ਼ਲ ਵੀਡੀਓ ਬਣਾ ਰਿਹਾ, ਇਹਦਾ ਨੰਬਰ ਵੀ ਮੈਂ ਸਕਰੀਨ ਦੇ ਉੱਪਰ ਦੇਊਂਗਾ। ਇਹਨੂੰ ਦਿੱਕਤ ਆ ਰਹੀ ਆ ਪੈਸੇ ਦੀ। ਦੇਖੋ, ਆਪਾਂ ਅਨੇਕਾਂ ਥਾਵਾਂ ਤੇ ਦੇਖਦੇ ਹਾਂ, ਹੁਣ ਜਦੋਂ ਨੈਣਾ ਦੇਵੀ ਦਾ ਚਾਲਾ ਆਊਗਾ, ਉਹ ਨੈਣਾ ਦੇਵੀ ਤਾਂ ਪੱਥਰਾਂ ਦੇ ਵਿੱਚ ਆ, ਇੱਕ ਨੈਣਾ ਦੇਵੀ ਆ ਜਿਹੜੀ ਆਹ ਰੁਲਦੀ ਫਿਰਦੀ ਆ ਦੇਵੀ ਜਿਉਂਦੀ ਜਾਗਦੀ। ਇਹਨੂੰ ਅਸੀਂ ਸਪੋਰਟ ਨਹੀਂ ਕਰ ਰਹੇ। ਇਹ ਜੇ ਚੰਗੀ ਪੜ੍ਹਾਈ ਲਿਖਾਈ ਕਰਕੇ ਚੰਗੀ ਆਫੀਸਰ ਬਣੂਗੀ ਤਾਂ ਆਪਣੇ ਵਰਗੇ ਹੋਰ ਹਜ਼ਾਰਾਂ ਸੈਂਕੜੇ ਬੱਚਿਆਂ ਨੂੰ ਜ਼ਮੀਨ ਤੋਂ ਉਠਾ ਕੇ ਚੰਗੇ ਆਫੀਸਰ ਬਣਾਉਣ ਦੀ ਕੋਸ਼ਿਸ਼ ਕਰੂਗੀ। ਸੋ ਇਹਦੀ ਫੀਸ ਵਾਸਤੇ ਵੀ ਸਪੋਰਟ ਕੀਤੀ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਘਰ ਵੀ ਪਾ ਕੇ ਦਿੱਤਾ ਜਾਵੇ। ਸੋ ਇਸ ਬੱਚੀ ਨੂੰ ਸਪੋਰਟ ਕੀਤੀ ਜਾਵੇ ਤਾਂ ਕਿ ਇਹ ਵੱਡੀ ਆਫੀਸਰ ਬਣ ਸਕੇ। BA ਕੀਤੀ ਹੋਈ, ITI ਦੇ ਵਿੱਚ ਕੋਰਸ ਕਰ ਰਹੀ ਹੈ, ਨਾਲ ਝੋਨਾ ਵੀ ਲਾ ਰਹੀ ਹੈ, ਇੰਨੀ ਕਿਰਤ ਕਰ ਰਹੀ ਹੈ। ਹੋਰ ਭੈਣਾਂ ਨੂੰ ਵੀ ਮੈਂ ਕਹੂੰਗਾ ਵੀ ਆਪ ਨਾਲ ਹੁੰਦੇ ਮਿਹਨਤ ਵੀ ਕਰੋ, ਇਸ ਬੱਚੀ ਦੀ ਸਪੋਰਟ ਵੱਧ ਤੋਂ ਵੱਧ ਕਰਿਓ। ਇਹਦਾ ਪਿੰਡ ਗੜੱਦੀ ਹੈ। ਸੋ SC ਕੋਟੇ ਦੇ ਵਿੱਚੋਂ ਆਉਂਦੀ ਆ ਬੱਚੀ। ਆ ਸਾਰੀਆਂ ਭੈਣਾਂ ਖੜੀਆਂ ਨੇ, SC ਕੋਟੇ ਦੀਆਂ ਨੇ, ਇਹਨਾਂ ਨੂੰ ਸਾਰਿਆਂ ਨੂੰ ਹੀ ਸਹੂਲਤਾਂ ਦਿੱਤੀਆਂ ਜਾਣ। ਹੋਰ ਭੈਣਾਂ ਤੋਂ ਵੀ ਮੈਂ ਕੋਈ ਕਮੈਂਟ ਲਊਂਗਾ। ਹਾਂ ਭੈਣ ਜੀ, ਸਰਕਾਰ ਕੋਈ ਕੰਮ ਕਰ ਰਹੀ ਆ ਤੁਹਾਡੇ?
ਕੋਈ ਨਹੀਂ ਕਰ ਰਹੀ ਜੀ, ਨਸ਼ਾ ਵੇਚਦੇ ਨੇ ਵੱਧ ਤੋਂ ਵੱਧ।
ਨਸ਼ਾ ਵੱਧ ਤੋਂ ਵੱਧ ਵਿਕ ਰਿਹਾ ਤੁਹਾਡੇ ਪਿੰਡਾਂ 'ਚ? ਹਾਂਜੀ ਵੀਰ ਜੀ, ਤੁਹਾਡਾ ਸਰਕਾਰ ਕੋਈ ਸਮਾਰ ਰਹੀ ਆ ਕੁਝ? MLA ਤੁਹਾਨੂੰ ਪੁੱਛ ਰਿਹਾ? ਪ੍ਰਿੰਸੀਪਲ ਬੁੱਧਰਾਮਾ? ਹਾਂਜੀ, ਤੁਸੀਂ ਦੱਸੋ ਜੀ ਅੱਗੇ।
ਕੋਈ ਨਹੀਂ ਪੁੱਛਦਾ ਜੀ, ਗਰੀਬੀ ਆ ਬਸ ਚੱਲੀ ਜਾਂਦੀ ਹੈ ਜੀ।
ਤੁਹਾਡੇ ਬੱਚਿਆਂ ਦੀਆਂ ਫੀਸਾਂ ਭਰਨੀਆਂ ਵੀ ਔਖੀਆਂ ਹੋ ਰਹੀਆਂ ਨੇ? ਸਕੂਲਾਂ 'ਚ ਟੀਚਰ ਕਿੰਨੇ ਕੁ ਨੇ?
ਦਿਹਾੜੀ ਕਰਦੇ ਆਂ ਵੀ।
ਸਕੂਲਾਂ 'ਚ ਪ੍ਰਾਈਵੇਟ ਟੀਚਰ ਰੱਖ ਕੇ ਫੀਸਾਂ ਵੀ ਲਈਆਂ ਜਾ ਰਹੀਆਂ ਨੇ ਤੁਹਾਡੇ ਤੋਂ?
ਹਾਂਜੀ, ਫੀਸਾਂ ਤਾਂ ਭਰਦੇ ਆਂ ਜੀ, ਫੀਸਾਂ ਲੈਂਦੇ ਨੇ।
ਹਸਪਤਾਲ, ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਦਾ ਕੀ ਸੋਰਸ ਹੈ?
ਇਲਾਜ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ ਵੀਰ ਜੀ, ਇਲਾਜ ਬਾਰੇ ਤੁਹਾਨੂੰ ਦੱਸਦੇ ਆ, ਕਹਿ ਦਿੰਦੇ ਆ ਵੀ ਸਰਕਾਰੀ 5 ਲੱਖ ਵਾਲੇ ਕਾਰਡ ਤੇ ਇਲਾਜ ਹੁੰਦੇ ਆ, ਕੁਝ ਨਹੀਂ ਹੁੰਦਾ ਹੈਗਾ। ਜਦੋਂ ਕਾਰਡ ਲੈ ਕੇ ਉੱਥੇ ਜਾਂਦੇ ਆ, ਜਿਹੜੇ ਮਹਿੰਗੇ ਟੈਸਟ ਹੁੰਦੇ ਨੇ, ਮਹਿੰਗੀਆਂ ਦਵਾਈਆਂ ਹੁੰਦੀਆਂ ਨੇ, ਉਹ ਚੱਕ ਕੇ ਬਾਹਰੋਂ ਲਿਖ ਦਿੰਦੇ ਹੈਗੇ। ਉੱਥੇ ਬਸ ਇੱਕ ਜਸਟ ਕੋਈ ਨਾਰਮਲ ਗੋਲੀ ਆ ਵੀ ਜਿਹੜੀ ਦਰਦ ਦੀ, ਉਹ ਮਿਲ ਸਕਦੀ ਆ, ਨਹੀਂ ਜਿਹੜੀ ਮਹਿੰਗੀ ਦਵਾਈ ਆ, ਮਹਿੰਗਾ ਟੈਸਟ ਆ, ਸਾਰਾ ਕੁਝ ਬਾਹਰੋਂ ਹੋਊਗਾ, ਕੁਝ ਨਹੀਂ ਕਰਦੇ ਹੈਗੇ ਸਰਕਾਰੀ।
ਬਿਲਕੁਲ ਇਸ ਬੱਚੀ ਨੇ ਸਹੀ ਦੱਸਿਆ। ਬੀਤੇ ਸਮੇਂ ਦੇ ਵਿੱਚ ਮੈਂ ਵੀ ਬਿਮਾਰ ਹੋ ਗਿਆ ਸੀ, ਤੁਸੀਂ ਨੇ ਦੇਖਿਆ, ਮੈਨੂੰ ਉਸ ਕਾਰਡ ਦਾ 1 ਰੁਪਈਏ ਦਾ ਵੀ ਕੋਈ ਫਾਇਦਾ ਨਹੀਂ ਹੋਇਆ। ਮੈਂ ਇਸ ਬੱਚੀ ਦੀ ਮਦਦ ਵਾਸਤੇ ਜ਼ਰੂਰ ਦੇਸਾਂ ਤੇ ਵਿਦੇਸਾਂ ਵਿੱਚ ਬੈਠੇ ਬੁੱਧੀਜੀਵੀ ਵੀਰਾਂ ਨੂੰ, ਜਿਹੜੇ ਢੱਡਰੀਆਂ ਵਾਲੇ ਵਰਗਿਆਂ ਨੂੰ ਫੰਡ ਭੇਜ ਰਹੇ ਨੇ ਜਾਂ ਹੋਰ ਸਾਧੜਿਆਂ ਨੂੰ, ਜਿਹੜੇ ਭੋਰਿਆਂ ਦੇ ਵਿੱਚ ਗਲਤ ਕੰਮ ਕਰ ਰਹੇ ਨੇ, ਕੁਕਰਮ ਕਰ ਰਹੇ, ਉਹਨਾਂ ਨੂੰ ਫੰਡ ਭੇਜ ਰਹੇ ਨੇ, ਅਜਿਹੀਆਂ ਬੱਚੀਆਂ ਨੂੰ ਭੇਜੋ ਜਿਹੜੇ ਕਿਤੇ SC ਕੋਟੇ ਦੇ ਵੀਰ ਨੇ, ਹਾਈ ਲੈਵਲ ਦੀਆਂ ਨੌਕਰੀਆਂ ਤੇ ਲੱਗੇ ਹੋਏ ਨੇ। ਇਸ ਭੈਣ ਨੂੰ ਫੰਡ ਭੇਜਿਓ ਤਾਂ ਕਿ ਇਹ ਚੰਗੀ ਆਫੀਸਰ ਬਣ ਸਕੇ, ਚੰਗੀ ਪੜ੍ਹਾਈ ਕਰ ਸਕੇ। ਇਹਨਾਂ ਮਜ਼ਦੂਰ ਵੀਰਾਂ ਦੀ ਵੀ ਇਹਨਾਂ ਦੇ ਮੁਹੱਲਿਆਂ 'ਚ ਆ ਕੇ ਮੇਰੇ ਵਾਂਗੂ ਸਾਰ ਲਓ। ਸੋ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਵਾਰਸ ਪੰਜਾਬ ਦੇ ਜਥੇਬੰਦੀ ਦੀ ਸਰਕਾਰ ਆਉਂਦੀ ਹੈ 2027 ਦੇ ਵਿੱਚ, ਤੁਹਾਡੇ ਨਾਲ ਤੁਹਾਡੇ ਮੁਹੱਲਿਆਂ ਦੇ ਵਿੱਚ ਆ ਕੇ ਹੀ ਅਸੀਂ ਇਸੇ ਤਰ੍ਹਾਂ ਹੀ ਖੜਾਂਗੇ, ਤੁਹਾਡੇ ਮੁਹੱਲਿਆਂ 'ਚੋਂ ਹੀ ਸਰਕਾਰ ਚਲਾਵਾਂਗੇ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।